ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਹੁਣ ਜਿਹੜੀਆਂ ਕਣਕਾਂ ਮੇਰੇ ਕਿਸਾਨ ਭਰਾਵਾਂ ਦੀਆਂ 35 ਤੋਂ 40 ਦਿਨ ਦੀਆਂ ਹੋ ਚੁੱਕੀਆਂ ਨੇ, ਉਹ ਕਣਕਾਂ ਹੁਣ ਵੱਧ ਤੋਂ ਵੱਧ 20 ਦਿਨ ਫੁਟਾਰਾ ਕਰਨਗੀਆਂ, ਗਰੋਥ ਕਰਨਗੀਆਂ। 20 ਦਿਨ ਉਹਨਾਂ ਦੀ ਫੁਟਾਰੇ ਦੀ ਸਟੇਜ ਹੈ। ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਹੜੀ ਕਣਕ ਕੋਈ ਵੀ ਕਿਸਮ ਹੈ ਆਪਣੀ, ਉਹਦੀ ਫੁਟਾਰਾ ਕਰਨ ਦੀ ਜਿਹੜੀ ਸਟੇਜ ਹੁੰਦੀ ਹੈ, ਕਣਕ 55 ਤੋਂ 60 ਦਿਨ ਤੱਕ ਕਣਕ ਆਪਣੀ ਫੁਟਾਰਾ ਕਰਦੀ ਹੈ ਅਤੇ ਜਦੋਂ ਆਪਣੀ ਕਣਕ 60 ਦਿਨ ਤੋਂ ਉੱਪਰ ਚਲ ਜਾਂਦੀ ਹੈ ਤਾਂ ਉਹ ਅਗਲੀ ਸਟੇਜ ਦੇ ਵਿੱਚ ਦਾਖਲ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜਿਨ੍ਹਾਂ ਕਿਸਾਨ ਭਰਾਵਾਂ ਦੀ ਕਣਕ ਦਬੀ ਹੋਈ ਹੈ ਜਾਂ ਤੁਹਾਡੀ ਕਣਕ ਪੀਲੀ ਪੈ ਰਹੀ ਹੈ ਜਾਂ ਪੀਲੀ ਪਈ ਹੋਈ ਹੈਗੀ ਹੈ ਅਤੇ ਤੁਹਾਡੀ ਕਣਕ ਫੁਟਾਰਾ ਨਹੀਂ ਕਰ ਸਕਦੀ, ਉਹ ਕਿਹੜੀਆਂ ਚੀਜ਼ਾਂ ਜਾਂ ਸਪਰੇਅ ਜਾਂ ਕਿਹੜੀ ਚੀਜ਼ ਰੇਹ ਦੇ ਵਿੱਚ ਮਿਲਾ ਕੇ ਪਾ ਸਕਦੇ ਹੈ ਜਿਹਦੇ ਨਾਲ ਆਪਣੀ ਕਣਕ ਵਧੀਆ ਫੁਟਾਰਾ ਕਰੂਗੀ ਅਤੇ 20 ਦਿਨ ਦੇ ਵਿੱਚ ਆਪਣੀ ਕਣਕ ਪੂਰੀ ਗਰੋਥ ਅਤੇ ਫੁਟਾਰਾ ਕਵਰ ਕਰ ਜਾਊਗੀ ਅਤੇ ਰੰਗ ਰੂਪ ਦੇ ਵਿੱਚ ਵੀ ਦੇਖਣ ਨੂੰ ਅਤੇ ਚੰਗੇ ਝਾੜ ਜੇ ਆਪਾਂ ਲੈਣਾ ਹੈ ਤਾਂ ਆਪਣੀ ਕਣਕ ਦੀ ਗਰੋਥ ਫੁਟਾਰਾ ਆਪਾਂ ਨੂੰ ਵਧੀਆ, ਜੇ ਕਣਕ ਆਪਣੀ ਫੁਟਾਰਾ ਵਧੀਆ ਕਰੂਗੀ ਤਾਂ ਹੀ ਆਪਾਂ ਕਣਕ ਤੋਂ ਚੰਗੇ ਝਾੜ ਦੀ ਉਮੀਦ ਕਰ ਸਕਦੇ ਹਾਂ। ਹੁਣ ਤੁਸੀਂ ਆਪਣੇ ਖੇਤ ਦੇ ਹਿਸਾਬ ਦੇ ਨਾਲ ਤੁਸੀਂ ਆਪਣੇ ਖੇਤ ਦੇ ਵਿੱਚ ਦੇਖਣਾ, ਜੇ ਤੁਹਾਡੀ ਕਣਕ ਪੀਲੀ ਪਈ ਹੋਈ ਹੈਗੀ ਹੈ, ਤੁਹਾਨੂੰ ਲੱਗ ਰਿਹਾ ਵੀ ਦੋਗੀ ਆ ਜਾਂ ਪੀਲੀ ਆ ਪੈ ਰਹੀ ਹੈ ਜਾਂ ਪਹਿਲੇ ਪਾਣੀ ਭਾਰਾ ਲੱਗ ਗਿਆ, ਉਸ ਤੋਂ ਬਾਅਦ ਪਾਣੀ ਖੜ੍ਹਾ ਰਿਹਾ ਤੁਹਾਡੇ ਖੇਤ ਦੇ ਵਿੱਚ। ਹੁਣ ਜਿਹੜਾ 27 ਤਰੀਕ ਨੂੰ ਕੱਲ੍ਹ ਮੀਂਹ ਪਿਆ, ਉਹਦੇ ਕਾਰਨ ਕਈ ਕਿਸਾਨ ਭਰਾਵਾਂ ਨੇ ਖੇਤ ਨੂੰ ਪਾਣੀ ਲਾਇਆ ਹੋਇਆ ਤਾ ਅਤੇ ਉੱਪਰ ਤੋਂ ਮੀਂਹ ਪੈ ਗਿਆ। ਖੇਤ ਦੇ ਵਿੱਚ ਪਾਣੀ ਖੜ੍ਹਨ ਦੇ ਕਾਰਨ ਜ਼ਮੀਨਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਸਲਫਰ ਦੀ ਘਾਟ ਆ ਰਹੀ ਹੈ, ਉਸ ਕਿਸਾਨ ਭਰਾ ਯੂਰੀਏ ਦੇ ਵਿੱਚ ਰਲਾ ਕੇ ਸਲਫਰ ਜ਼ਰੂਰ ਪਾਉਣ, ਕਿਉਂਕਿ ਜੇ ਤੁਹਾਡੀ ਕਣਕ ਪੀਲੀ ਪਈ ਹੋਈ ਹੈ ਤਾਂ ਸਲਫਰ ਦੀ ਘਾਟ ਵੀ ਹੋ ਸਕਦੀ ਹੈ। ਅਤੇ ਦੂਜਾ ਪੁਆਇੰਟ, ਮੈਗਨੀਜ਼ ਦੀ ਘਾਟ ਵੀ ਹੋ ਸਕਦੀ ਹੈ ਅਤੇ ਯੂਰੀਏ ਦੀ ਵੀ ਘਾਟ ਹੋ ਸਕਦੀ ਹੈ। ਅਤੇ ਸਲਫਰ ਜਿਨ੍ਹਾਂ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਸਲਫਰ ਦੀ ਘਾਟ ਆ ਰਹੀ, ਉਹ ਸਲਫਰ ਜ਼ਰੂਰ ਪਾਉਣ। ਅਤੇ ਦੂਜਾ ਜਿਹੜੀ ਆਪਾਂ ਸਪਰੇਅ ਤੁਹਾਨੂੰ ਦੱਸਦੇ ਹੁੰਦੇ ਆ, ਜ਼ਿੰਕ ਦੀ ਸਪਰੇਅ, 1 ਕਿਲੋ ਤੁਸੀਂ ਮੈਗਨੀਜ਼ ਲੈਣਾ ਹੈ, 1 ਕਿਲੋ ਤੁਸੀਂ ਜ਼ਿੰਕ ਲੈਣਾ ਹੈ 21% ਵਾਲਾ ਅਤੇ 1.5 ਤੋਂ 2 ਕਿਲੋ ਯੂਰੀਆ। ਇਹਦੀ ਮਿਕਸ ਤੁਸੀਂ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਇੱਕ ਕਿੱਲੇ ਦੇ ਉੱਪਰ ਆਪਾਂ ਸਪਰੇਅ ਕਰ ਦੇਣੀ ਹੈ। ਡੋਜ਼ ਮੈਂ ਤੁਹਾਨੂੰ ਦੱਸਤੀ ਅਤੇ ਤੁਹਾਡੀ ਜਿਹੜੀ ਕਣਕ ਉਹ ਬਹੁਤ ਵਧੀਆ ਸ਼ਾਨਦਾਰ ਇਹਦੇ ਨਤੀਜੇ ਹੈ ਅਤੇ ਰੰਗ ਰੂਪ ਦੇ ਵਿੱਚ ਫੁਟਾਰਾ ਤੁਹਾਡੀ ਕਣਕ ਦਾ ਚੱਲ ਪਊਗਾ।
ਅਤੇ ਦੂਜਾ ਗੱਲ ਜੀ, ਕਣਕ ਨੂੰ ਯੂਰੀਆ, ਜਿਹੜੀ ਕਣਕ ਨੂੰ ਯੂਰੀਆ ਉਹ ਆਪਾਂ 55-60 ਦਿਨ ਦੇ ਵਿੱਚ ਪੂਰੀ ਕਰਨੀ ਜ਼ਰੂਰੀ ਹੈ। ਜੇ ਆਪਾਂ 60 ਦਿਨ ਤੋਂ ਬਾਅਦ ਯੂਰੀਆ ਦੀ ਖਾਦ ਨੂੰ ਲੇਟ ਕਰੂਗੇ ਕਿਸ਼ਤ ਨੂੰ, ਤਾਂ ਜਿਹੜੀ ਕਣਕ ਦੇ ਆਪਣੇ ਹੇਠਲੇ ਪੱਤੇ ਆਪਾਂ ਦੇਖ ਸਕਦੇ ਉਹ ਸੁੱਕਣੇ ਸ਼ੁਰੂ ਹੋ ਜਾਂਦੇ ਆ, ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਫੁਟਾਰੇ ਸਮੇਂ ਜਿਹੜੀ ਕਣਕ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ। ਜੇ ਨਾਈਟ੍ਰੋਜਨ ਦੀ ਘਾਟ ਆਪਣੀ ਕਣਕ ਦੇ ਵਿੱਚ ਹੋਊਗੀ ਤਾਂ ਜਿਹੜੀ ਆਪਣੀ ਕਣਕ ਉਹ ਫੁਟਾਰਾ ਨਹੀਂ ਕਰੂਗੀ, ਰੰਗ ਵੀ ਪਿਲਕ ਬੰਨਾ ਜਿਹਾ ਰੱਖੂਗੀ। ਅਤੇ ਇਹ ਜਿਹੜੇ ਮੈਂ ਤੁਹਾਨੂੰ ਦੋ ਤਰੀਕੇ ਦੱਸੇ, ਇੱਕ ਸਲਫਰ ਅਤੇ ਦੂਜਾ ਨੰਬਰ ਸਪਰੇਅ। ਜੇ ਤੁਹਾਡੀ ਕਣਕ ਜ਼ਿਆਦਾ ਦਬੀ ਹੋਈ ਹੈ ਤਾਂ ਤੁਸੀਂ ਦੋ ਸਪਰੇਹਾਂ ਕਰ ਸਕਦੇ ਆ। ਹਫ਼ਤੇ ਹਫ਼ਤੇ ਦੇ ਫਰਕ ਦੇ ਨਾਲ ਤੁਸੀਂ ਦੋ ਸਪਰੇਹਾਂ ਕਰੋ, ਮੈਗਨੀਜ਼, ਜਿੰਕ ਅਤੇ ਯੂਰੀਆ। ਤੁਹਾਨੂੰ ਬਹੁਤ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਇੱਕ ਇੱਕ ਸਪਰੇਅ ਦੇ ਨਾਲ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲ ਜੂਗਾ। ਅਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।